ਇਸ ਵਕਤ ਦੀ ਵੱਡੀ ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਹੁਸ਼ਿਆਰਪੁਰ ਦੇ ਥਾਣਾ ਮਾਹਿਲਪੁਰ ਅਧੀਨ ਆਉਂਦੇ ਪਿੰਡ ਬੁੱਗਰਾਂ 'ਚ ਇੱਕ ਘਰ ਬਾਹਰ ਗੋਲੀਆਂ ਚੱਲਣ ਦੀ ਖਬਰ ਸਾਹਮਣੇ ਆਈ ਹੈ ਤੇ ਗੋਲੀਆਂ ਚਲਾਉਣ ਵਾਲਿਆਂ ਵੱਲੋਂ ਘਰ ਦੇ ਬਾਹਰ ਇੱਕ ਪਰਚੀ ਵੀ ਸੁੱਟੀ ਗਈ ਹੈ, ਜਿਸ ਤੇ ਕੌਸ਼ਲ ਚੌਧਰੀ ਗਰੁੱਪ ਦਾ ਨਾਮ ਲਿਖਿਆ ਹੋਇਆ ਹੈ। ਜਿਵੇਂ ਹੀ ਪਿੰਡ 'ਚ ਗੋਲੀਆਂ ਚੱਲਣ ਦੀਆਂ ਆਵਾਜ਼ਾਂ ਆਉਂਦੀਆਂ ਨੇ ਤਾਂ ਪਿੰਡ 'ਚ ਵੀ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ। ਪਿੰਡ ਵਾਸੀਆਂ ਵੱਲੋਂ ਤੁਰੰਤ ਇਸ ਦੀ ਸੂਚਨਾ ਥਾਣਾ ਮਾਹਿਲਪੁਰ ਪੁਲਿਸ ਨੂੰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਡੀਐਸਪੀ ਪਰਮਿੰਦਰ ਸਿੰਘ ਅਤੇ ਐਸਐਚਓ ਬਲਜਿੰਦਰ ਸਿੰਘ ਮੱਲੀ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚ ਜਾਂਦੇ ਨੇ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਇਸ ਦੌਰਾਨ ਮੌਕੇ ਤੋਂ ਜੋ ਜਾਣਕਾਰੀ ਪ੍ਰਾਪਤ ਹੋਈ ਹੈ, ਉਸ ਮੁਤਾਬਕ ਹਮਲਾਵਰ ਇੱਕ ਗੱਡੀ 'ਚ ਸਵਾਰ ਹੋ ਕੇ ਆਏ ਨੇ, ਜਿਨ੍ਹਾਂ ਵੱਲੋਂ ਆਉਂਦੇ ਸਾਰ ਹੀ ਪਿੰਡ ਦੇ ਨੰਬਰਦਾਰ ਅਤੇ ਸਾਬਕਾ ਫੌਜੀ ਕਸ਼ਮੀਰ ਸਿੰਘ ਦੇ ਘਰ ਬਾਹਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਦੱਸਿਆ ਜਾ ਰਿਹਾ ਹੈ ਕਿ ਹਮਲਾਵਰਾਂ ਵੱਲੋਂ 10 ਤੋਂ 12 ਰੌਂਦ ਫਾਇਰ ਕੀਤੇ ਗਏ, ਜਿਸ ਵਿੱਚੋਂ ਇੱਕ ਫਾਇਰ ਘਰ ਦੇ ਮੇਨ ਗੇਟ ਤੇ ਵੀ ਲੱਗਿਆ ਹੈ। ਦੂਜੇ ਪਾਸੇ ਮੌਕੇ ਤੇ ਪਹੁੰਚੇ ਡੀਐਸਪੀ ਪਰਮਿੰਦਰ ਸਿੰਘ ਦਾ ਕਹਿਣਾ ਹੈ ਕਿ ਪੁਲਿਸ ਮਾਮਲੇ ਦੀ ਪੜਤਾਲ ਕਰ ਰਹੀ ਹੈ ਤੇ ਕਿਹਾ ਕਿ ਕੁਝ ਦਿਨ ਪਹਿਲਾਂ ਮਾਹਿਲਪੁਰ ਦੇ ਮੁੱਖ ਚੌਂਕ 'ਚ ਜੋ ਗੋਲੀਆਂ ਚੱਲੀਆਂ ਸਨ, ਉਸ ਨਾਲ ਜੋੜ ਕੇ ਵੀ ਇਸ ਘਟਨਾ ਦੀ ਪੜਤਾਲ ਕੀਤੀ ਜਾ ਰਹੀ ਹੈ। ਹਾਲਾਂਕਿ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਲਦ ਉਹਨਾਂ ਵੱਲੋਂ ਹਮਲਾਵਰਾਂ ਨੂੰ ਕਾਬੂ ਕਰ ਲਿਆ ਜਾਵੇਗਾ, ਪਰੰਤੂ ਦਿਨ ਦਿਹਾੜੇ ਪਿੰਡ 'ਚ ਆ ਕੇ ਸ਼ਰੇਆਮ ਇਸ ਤਰ੍ਹਾਂ ਗੋਲੀਆਂ ਚੱਲਣ ਨਾਲ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। HoshiarpurNews ਦੇ ਨਾਲ ਮੋਹਿਤ ਕੁਮਾਰ ਦੀ ਰਿਪੋਰਟ।
ਹਾਂਜੀ ਸਰ, ਕੀ ਮਾਮਲਾ ਇੱਥੇ ਆਏ ਤੁਸੀਂ?
ਇੱਥੇ ਸਾਨੂੰ ਐਸਐਚਓ ਸਾਹਿਬ ਨੂੰ ਇਤਲਾਹ ਮਿਲੀ ਸੀ ਵੀ ਇੱਥੇ ਆ ਪਿੰਡ ਬੁੱਗਰਾ, ਇੱਥੇ ਕੋਈ ਗੋਲੀ ਚੱਲਣ ਦੀ ਘਟਨਾ ਹੋਈ ਹੈ, ਜਿੱਥੇ ਮੈਂ ਵੀ ਇੱਥੇ ਮੌਕੇ ਤੇ ਆਇਆ ਤੇ ਇੱਥੇ ਪਤਾ ਲੱਗਾ ਵੀ ਇਹ ਕੁਛ ਰੌਂਦ ਇਹਨਾਂ ਦੇ ਘਰ ਦੇ ਬਾਹਰ ਹਵਾਈ ਫਾਇਰ ਕੀਤੇ ਆ ਤੇ ਜਿਹਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਇਹ ਕੁਛ ਦਿਨ ਪਹਿਲਾਂ ਜਿਹੜੀ ਮਾਹਿਲਪੁਰ ਹੋਈ ਸੀ ਇੰਸੀਡੈਂਟ, ਉਹ ਕਾਫੀ ਸਾਨੂੰ ਸ਼ੱਕ ਆ ਉਹਨਾਂ ਹੱਦ ਤੱਕ ਰਿਲੇਟਡ ਲੱਗਦੀ ਹੈ। ਸੋ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਜਲਦੀ ਇਹਨੂੰ ਫਾਈਂਡ ਆਊਟ ਕਰ ਦਾਂਗੇ।
ਕੀ ਕਾਰਨ ਕੀ ਸੀ, ਕਿੰਨੀਆਂ ਕੁ ਗੋਲੀਆਂ ਚੱਲੀਆਂ ਸਰ?
ਕੁਛ ਰੌਂਦ ਫਾਇਰ ਹੋਏ, ਹੁਣ ਅਜੇ ਪਹੁੰਚੇ ਹੀ ਆ। ਫਰਦਰ ਸਾਰਾ ਕਰਕੇ ਇਹਨਾਂ ਦੇ ਦੱਸਣ ਨੂੰ ਪੰਜ ਸੱਤ ਹੋਏ ਆ, ਦੇਖਦਾ ਮੈਂ ਅੱਗੇ ਕਿੰਨੇ ਕੁ ਹੋਏ ਸਾਰਾ ਥੋਰਲੀ।
ਕਿੰਨੇ ਕ ਬੰਦੇ ਸੀ? ਕੀ ਪਰਚੀ ਵੀ ਕਹਿੰਦੇ ਸਿੱਟ ਕੇ ਗਏ ਆ, ਉਹ ਤੋਂ ਕੀ?
ਪਰਚੀ ਇੱਕ ਨਾਂ ਹੀ ਸਿੱਟਿਆ ਕੋਈ, ਉਹ ਫਰੋਤੀ ਫਰਾਤੀ ਤੇ ਨਹੀਂ ਉਹਦੇ ਉੱਤੇ ਕੁਛ ਲਿਖੀ, ਉਹ ਨਾਂ ਹੀ ਲਿਖਿਆ ਆਪਣੇ ਉਹਨਾਂ ਦਾ ਗਰੁੱਪ ਦਾ। ਪਰ ਕੋਈ ਫਰੋਤੀ ਦੀ ਨਹੀਂ ਕਾਲ।
ਕੀ ਨਾਂ ਸੀ ਗਰੁੱਪ ਦਾ ਕੋਈ?
ਪਰਚੀ ਦੇ ਉੱਤੇ ਕੀ ਲਿਖਿਆ? ਕੌਸ਼ਲ ਚੌਧਰੀ, ਕੌਸ਼ਲ ਚੌਧਰੀ ਹੈ।
ਠੀਕ ਹੈ ਸਰ।
ਹਾਂਜੀ।